ਤੁਹਾਨੂੰ ਪਤਾ ਹੀ ਹੈ, ਤੁਸੀਂ ਅੱਗੇ ਦੇਖਿਆ ਪਹਿਲਾਂ ਵੀ ਓਡਾਂ ਤੋਂ ਅਲਟਰਾਸਾਊਂਡ ਹੋਈ ਨਹੀਂ ਗਈ, ਤੇ ਉਸ ਤੋਂ ਬਾਅਦ ਆਪਾਂ ਗਏ ਸੀਗੇ ਕਾਲਾਂ ਵਾਲੀ, ਤੇ ਕਾਲਾਂ ਵਾਲੀ ਤੋਂ ਅਲਟਰਾਸਾਊਂਡ ਕਰਵਾ ਕੇ ਫਿਰ ਆਏ ਪੁੱਠੇ। ਬਰਗਰ ਖਾਣਾ ਨਹੀਂ ਆਇਆ ਇਹਨੇ ਸਾਰਾ ਇੱਥੋਂ ਇੱਥੋਂ ਆ ਸਾਰੀਆਂ ਰਾਫਾਂ ਰੂਫਾਂ ਸਾਰੀਆਂ ਲਪੇਟ ਲੀਆਂ।
ਐ ਹੈ ਗਾਇਜ਼, ਮੇਰੀ ਗੱਲ ਸੁਣੋ।
ਪਾਲੇ ਨੂੰ ਕੀ ਹੁੰਦਾ ਫਿਰ ਪਾਲੇ ਵਾਲੇ?
ਬਾਬਾ ਹੀ ਕੋਨੀ।
ਹੂੰ।
ਲੱਸੀ ਬਣਾਈ ਪੀ ਲਈ, ਬਾਬਾ ਹੀ ਕੋਨੀ ਪਾਣੀ। ਇੱਕ ਗੁਟਕੋ ਲੈ ਲਿਆਂਗਾ ਪਾਣੀ ਦਾ।
ਅੱਛਾ। ਹਾਂਜੀ, ਸਤਿ ਸ੍ਰੀ ਅਕਾਲ ਦੋਸਤੋ, ਅੱਜ ਦੇ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ ਸਵਾਗਤ ਕਰਦੇ ਹਾਂ ਜੀ ਸਾਰਿਆਂ ਦਾ। ਤੇ ਹੁਣ ਆਪਾਂ ਜਾ ਰਹੇ ਹਾਂ ਜੀ ਓਡਾਂ। ਇੱਥੇ ਰਾਹ ਦੇ ਵਿੱਚ ਹੀ ਖੜੇ ਹਾਂ ਜੀ। ਆ ਦੇਖੋ, ਆਹ ਆਪਣੇ ਪੀਪਲੀ ਵੀ ਖੜੀ ਹੈ, ਸਨਾ ਨੂੰ ਆਪਾਂ ਸਕੂਲੋਂ ਲੈ ਆਏ ਸੀਗੇ ਨੂੰ। ਤੇ ਆਹ ਕਾਰਾਂ ਕੂਰਾਂ ਜਾਈ ਜਾਂਦੀਆਂ। ਤੇ ਆਹ ਦੇਖੋ ਜੀ ਫੁੱਲਵਾੜੀ ਦੇਖੋ ਕਿੰਨੀ ਸੋਹਣੀ, ਮੇਨ ਰੋਡ ਦੇ ਉੱਤੇ ਖੜੇ ਹਾਂ ਆਪਾਂ। ਤੇ ਹੁਣ ਆਪਾਂ ਚੱਲਦੇ ਹਾਂ ਜੀ ਓਡਾਂ, ਉੱਥੇ hospital ਦੇ ਵਿੱਚ ਜਾਣਾ ਆਪਾਂ, ਕਿਉਂਕਿ ਇਹਦੇ ਪੇਟ ਦੇ ਵਿੱਚ ਖਰਾਬੀ ਹੋ ਰਹੀ ਹੈ ਤੇ ਚੈੱਕਅਪ ਕਰਾ ਕੇ ਆਉਂਦੇ ਹਾਂ, ਅਲਟਰਾਸਾਊਂਡ ਕਰਵਾਵਾਂਗੇ ਅੱਜ। ਤੇ ਆ ਸਨਾ ਵੀ ਨਾਲ ਹੀ ਆਈ ਆ। ਆਹ ਦੇਖੋ ਪਿਆਰੀ ਜੀ ਸਾਡੀ ਸਨਾ, ਸਕੂਲੋਂ ਲਿਆਏ ਸੀ ਇਹਨੂੰ। ਇਹ ਅਸੀਂ ਆਖਿਆ ਵੀ ਨਾਲ ਇੱਕ ਬੱਚਾ ਹੋਣਾ ਚਾਹੀਦਾ, ਜੀ ਨਹੀਂ ਲੱਗਦਾ। ਇਹਨੂੰ ਆਪਾਂ ਕੱਲੀਆਂ ਮਿੱਠੀਆਂ ਲੈਣ ਵਾਸਤੇ ਲੈ ਕੇ ਆਏ ਨਾਲ ਇਹਨੂੰ। ਠੀਕ ਹੈ, ਠੀਕ ਹੈ ਸਨਾ, ਹੁਣ ਹੁਣ ਆਪਾਂ ਚੱਲਦੇ ਹਾਂ ਜੀ ਅੱਗੇ। ਹਾਂਜੀ ਗਾਇਜ਼, ਹੁਣ ਆਪਾਂ ਕਾਲਾਂ ਵਾਲੀ ਆ ਚੁੱਕੇ ਹਾਂ ਜੀ। ਕਾਲਾਂ ਵਾਲੀ ਉੱਥੋਂ ਓਡਾਂ ਤੋਂ ਅਲਟਰਾਸਾਊਂਡ ਹੋਈ ਨਹੀਂ ਉਹਦੀ, ਤੇ ਉਹ ਆਂਦੇ ਵੀ ਕਾਲਾਂ ਵਾਲੀ ਤੋਂ ਹੋਊਗੀ, ਤੇ ਕਾਲਾਂ ਵਾਲੀ ਆਪਾਂ ਆ ਚੁੱਕੇ ਹਾਂ ਜਾਂ ਮੀਨਾਕਸ਼ੀ hospital ਦੇ ਵਿੱਚ। ਤੇ ਆਹ ਖੜੀ ਸਨਾ। ਹੈ ਉਹ ਸਨਾ, ਸਨਾ ਆਂਦੀ ਆਂਦੇ ਚਾਹ ਪੀ ਕੇ ਆਉਣੀ ਆਂਦੇ। ਹਾਂ ਹਾਂ, ਚਾਹ ਪੀ ਕੇ ਆਉਣੀ ਹੈ। ਮੈਂ ਇਹਨੂੰ ਆਖਿਆ ਮੈਂ ਕਿ ਵੀ ਉਹ ਹੈ ਤੇ ਮੰਮੀ ਆ ਜੂਗੀ ਫੇਰ ਪੀਆਵਾਂਗੇ, ਇਹ ਹੁਣੇ ਲੱਗ ਰਹੀ ਹੈ ਚਾਹ ਪੀਣ।
ਆ ਜਾ।
ਨਾ ਯਾਰ ਖੜ ਜਾ ਯਾਰ ਖੰਡਾ, ਆਏ ਨਹੀਂ ਕਰਦੇ ਹੁੰਦੇ, ਆਏ ਨਹੀਂ ਕਰਦੇ ਹੁੰਦੇ ਖੰਡਾ।
ਆ ਜਾ।
ਚੱਲ ਫਿਰ ਚੱਲਦੇ ਹਾਂ, ਚੱਲ ਚੱਲ ਚੱਲ। ਹਾਂ ਪੀ ਆਉਣੇ ਚਾਹ, ਚਲੀਏ।
ਆਇਆ।
ਆ ਕੋਟ ਤਾਂ ਚੱਕ ਲੈ ਫਿਰ ਆਪਣੇ ਕੋਟ। ਚਲੋ ਫਿਰ ਇਹ ਜਿੱਦ ਪੂਰੀ ਕਰ ਦਿੰਦੇ ਆ, ਉਹ ਫਿਰ ਬਾਅਦ ਚ ਪੀ ਲੂਗੀ ਪ੍ਰਿਯੰਕਾ, ਤੇ ਕਿਰਾਂ ਅਸੀਂ ਦੋਨੇ ਪੀ ਆਉਣੇ ਹੈ। ਠੀਕ ਹੈ, ਠੀਕ ਹੈ ਸਨਾ। ਹੂੰ ਹਾਂ, ਚਾਹ ਸਵਾਦ ਆ ਓਏ, ਸਵਾਦ ਹੈ।
ਨਹੀਂ, ਤੇ ਹੋਰ ਤਾਂ ਉਹਨਾਂ ਉਹਨਾਂ ਦੇ ਹੋਇਆ ਸੀ ਪੂਰਾ।
ਆ ਇੱਥੇ ਆ ਕੇ ਪੀਣ ਲੱਗ ਗਈ ਜੀ ਚਾਹ।
ਉਹ ਤਾਂ ਉਹਨਾਂ ਉਹਨਾਂ ਦਾ ਪੂਰਾ ਹੋਇਆ ਸੀ। ਪਚੱਤਰ ਸੌ ਆ ਤੇ ਮਤਲਬ ਚਾਲੀ ਹਜ਼ਾਰ ਹੋਇਆ ਸੀ ਤੇ ਮਤਲਬ।
ਠੀਕ।
ਹਾਂ, ਉਹ।
ਆਏ ਸਾਨੂੰ ਇੱਕ ਘੰਟਾ ਹੋ ਗਿਆ ਬੈਠਿਆਂ ਨੂੰ, ਅਸੀਂ ਇੱਕ ਵਜੇ ਆਏ ਸੀਗੇ ਤੇ ਹੁਣ ਦੋ ਵੱਜ ਗਏ, ਤੇ ਹੁਣ ਉਹ ਆਂਦੇ ਵੀ ਲੰਚ ਟਾਈਮ ਹੋ ਗਿਆ, ਤੇ ਦੇਖਦੇ ਹਾਂ ਹੁਣ ਕੀ ਬਣਦਾ, ਕਿੰਨਾ ਕੁ ਟਾਈਮ ਹੋਰ ਲੱਗੂਗਾ। ਅਜੇ ਉਹ ਆਈ ਨਹੀਂ ਆ। ਸਨਾ ਇੱਥੇ ਨਾਲ ਹੀ ਬੈਠੀ ਹੋਈ, ਇਹ ਦੇਖੀ ਜਾਂਦੀ ਵਿਚਾਰੀ।
ਲੱਗ ਰਹੀ। ਲੱਗ ਰਹੀ ਹੈ ਵਾ।
ਹੈਂ, ਆਈ ਜਾਂਦੀ? ਉਹ ਉਹ ਆਈ ਗਈ। ਹੈਂ, ਕੀ ਦੱਸਿਆ?
ये कहीं तो सारो जमा सही है, साफ टेस्ट करवाओ, भी इन्फेक्शन हो सी।
ਹਾਂ, ਅੱਛਾ ਠੀਕ, ਅੱਛਾ
मैं कहिए
ਅੱਛਾ। ਆ ਗਈ ਫਾਈਨਲੀ ਦੋਸਤੋ, ਹੁਣ ਚੱਲਦੇ ਹਾਂ ਆਪਾਂ। ਹੁਣ ਉੱਥੇ ਔਡਾਂ ਦਿਖਾਉਂਦੇ ਹਾਂ ਜਾ ਕੇ ਸਰਕਾਰੀ hospital ਦੇ ਵਿੱਚ, ਹੈ ਨਾ? ਠੀਕ ਹੈ।
आ तो।
ਜਮਾ ਸਹੀ ਹੈ ਇਹ।
ਇਹ ਜਮਾ ਸਹੀ ਹੈ ਜੀ, ਠੀਕ ਆ ਫਿਰ। ਆ ਹੁਣ ਸਨਾ ਦੇਖੋ ਜੀ,
ਖਾ ਰਹੇ ਹੈ ਬਰਗਰ।
ਇਹ ਬਰਗਰ ਵਾਲੇ ਰੇਹੜੀ ਤੇ ਬੈਠੇ ਹੁਣ। ਹਾਂ ਸਨਾ ਓਏ, ਖਾਏਗਾ ਬਰਗਰ? ਅੱਛਾ, ਕਿੰਨਾ ਸਵਾਦ ਲੱਗਦਾ ਤੁਹਾਨੂੰ ਬਰਗਰ?
ਬਹੁਤ ਕੁ ਸਵਾਦ।
ਬਰਗਰ ਵਾਲੀ ਰੇਹੜੀ ਤੇ ਖੜੀ ਹੈ ਇਹ। ਅੱਛਾ, ਬਹੁਤ ਸਵਾਦ ਲੱਗਦਾ ਤੈਨੂੰ। ਅੱਛਾ ਕਿ ਫਿਰ ਇਹ ਆਪਣੇ ਕਿੰਨੇ ਖਾਏਗਾ? ਕਿੰਨੇ? ਇੰਨੇ? ਲੈ, ਬਰਗਰ ਬੁਰਗਰ ਖਾ ਕੇ ਤੇ ਹੁਣ ਆਪਾਂ ਰਾਹ ਦੇ ਵਿੱਚ ਖੜੇ ਆਂ ਜੀ। ਆਪਣੇ ਆ ਜਾਂਦਾ ਜੀ ਆਪਣੇ ਪਿੰਡ ਨੂੰ ਰੋਡ, ਤੇ ਇੱਧਰ ਰਹਿ ਗਈ ਓਡਾਂ, ਇੱਧਰ ਓਡਾ ਰਹਿ ਗਈ ਜੀ। ਤੇ ਹੁਣ ਇੱਥੇ ਰਾਹ ਦੇ ਵਿੱਚ ਖੜੇ ਸੀ ਜੀ, ਤੇ ਜਿਹੜੀ ਇਹਦੀ ਪ੍ਰਿਯੰਕਾ ਦੀ ਰਿਪੋਰਟ ਦੇ ਵਿੱਚ ਆਈ ਹੈ, ਜਿਹੜਾ ਕੁਛ ਆਇਆ ਉਹ ਸਾਰਾ ਕੁਛ ਤੁਹਾਨੂੰ ਘਰੇ ਜਾ ਕੇ ਦੱਸਾਂਗੇ ਜੀ, ਕਿਉਂਕਿ ਸਾਨੂੰ ਕਾਹਲ ਕਾਹਲ ਬਹੁਤ ਸੀਗੀ। ਤੇ ਉਹ ਆਪਣਾ ਸੂਰਿਆ ਜਿਹੜਾ ਉਹ ਭੁੱਖਾ ਬੈਠਾ ਵਿਚਾਰਾ, ਪਤਾ ਨਹੀਂ ਉਹਨੂੰ ਅਹ, ਪਾਪੇ ਨੇ ਦੁੱਧ ਪਾਇਆ ਜਾਂ ਨਹੀਂ ਪਾਇਆ। ਤੇ ਆਹ ਸਨਾ ਆਹ ਸੇਬ ਤੇ ਆਹ ਸੰਤਰੇ ਲੈ ਕੇ ਆਈ ਹੈ ਨਾ, ਹਨਾ ਹਨਾ ਸਨਾ? ਠੀਕ ਹੈ, ਚਲੋ ਚੱਲੀਏ। ਆਸੇ ਘਰੇ ਆਏ ਜੀ। ਆ ਸਾਡਾ ਕਾਲੂ ਆ ਰਿਹਾ ਜੀ, ਕਾਲੂ। ਇੱਧਰ ਇੱਧਰ ਦੇਖੋ ਕਾਲੂ, ਆਹ ਦੇਖੋ ਜੀ, ਕਾਲੂ ਆ ਰਿਹਾ ਸਾਡਾ ਛੋਟਾ ਜਿਹਾ। ਰੋਡੂ ਮਲ ਪਕੌੜੀ। ਨਾ ਨਾ ਯਾਰ, ਛੇੜਨਾ ਛੇੜਨਾ। ਆਹ ਦੇ ਰੋਡੂ ਮਲ ਪਕੌੜੀ ਆ ਰਿਹਾ ਤੁਹਾਡਾ, ਆਹ ਦੇਖੋ ਜੀ। ਓਏ ਓਏ, ਇੱਧਰ ਦੇਖ, ਇੱਧਰ ਦੇਖ, ਇੱਧਰ।
ਲੱਡੂ ਲੱਡੂ।
ਓ ਰੋਡੂ ਰੋਡੂ, ਆ ਆ ਕੁਨਾਲ ਛੇੜੀ ਜਾਂਦਾ ਇਹਨੂੰ। ਨਾ ਨਾ, ਛੇੜਨਾ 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 ਖਾਂਦਾ। ਕੁਨਾਲ ਛੇੜੀ ਜਾਂਦਾ ਵੇ।
ਆ ਹਮਾਰੀ ਲੱਡੀ ਪਕੌੜੀ ਆ, ਇਹ ਲੱਡੀ ਇਹ ਆ ਮੇਰੀ।
ਨਾ ਨਾ ਖੰਡਾ।
ਆਪ ਮਾਂ ਕਨ ਜੇ ਕਿਆ ਹਾਲ?
ਆ ਹੁਣ ਸਨਾ, ਆ ਸਨਾ ਛੇੜਨ ਲੱਗ ਗਿਆ ਕਿ ਹੁਣ। ਨਾ ਨਾ ਖੰਡਾ ਨਾ ਯਾਰ। ਆ ਰੋਡੂ ਵਾਲੀ ਪਕੌੜੀ, ਰੋਡੂ ਵਾਲੀ ਪਕੌੜੀ, ਠੰਡਾ ਸਚੋੜੀ।
ਕਾ ਮਾਂ ਮਰ ਗਈ।
ਇੱਧਰ ਬਣੀ ਨਹੀਂ ਜੀ।
ਪਾਪਾ ਚਾय ਚਾय ਖਿੰਦਾ ਰੱਖੀ।
ਹੈ
ਪਾਪਾ ਚਾय ਚਾय ਖਿੰਦਾ ਰੱਖੀ।
ਕਿੱਥੇ? ਹੂੰ, ਅੱਛਾ, ਕਚਾਈ ਚਾ ਖੰਡਾ ਰੱਖੀ ਅੜ ਗਿਆ।
ਭਾਬੀ ਬਣੀ ਕੋਣੀ ਕੇ।
ਆ ਆ ਦੇਖੋ ਛੋਟਾ ਜਿਹਾ, ਓਏ ਆ ਦੇਖੋ ਓਏ।
ਮੂੰਹ ਚੱਟ ਜਾ।
ਨਾ
ਹੂੰ।
ਖਾ ਜੋ ਹੈ, ਖਾ ਜੋ ਭਾਈ।
ਸੋਹਣਾ ਹੈ ਉਹ ਨਹੀਂ ਹੈ ਉਹ ਨੈ ਨਕਸ਼ ਸੋਹਣਾ ਹੈ।
ਇੰਗ ਰੰਗ ਇੰਗ ਰੰਗ ਵਿੱਚ।
ਬਹੁਤ ਪਿਆਰਾ ਹੈ। ਨਾ ਯਾਰ, ਨਾ ਯਾਰ ਸਨਾ, ਨਾ, ਡਿੱਗ ਪਊ, ਡਿੱਗ ਪਊ। ਇਹ ਵੇ ਕੁਨਾਲ ਵਾਂਗੂ ਦੋ ਉਂਗਲਾਂ ਲੈਂਦੀ ਹੈ, ਦੇਖਿਓ ਕਿਵੇਂ ਲੈ ਰਹੀ ਉਂਗਲਾਂ, ਦੇਖੀ, ਦੇਖ ਕਿਵੇਂ ਚੁੰਗੀ ਜਾਂਦੀ ਹੈ। ਹਾਂ ਕੁਨਾਲ, ਤੇਰੇ ਵਾਂਗੂ ਲੈਂਦੀ ਹੈ ਉਂਗਲਾਂ ਵੇ। ਵੇਖ
ਉੱਪਰਲੋ ਪਿਆ ਹੋਇਆ ਮੈਨੂੰ ਲੱਗਾ ਨਾ।
ਵੇ ਰਗਨ।
ਕਿਵੇਂ ਆ ਓਏ? ਰੋਟੀ ਖਾ ਲਈ ਓਏ ਰੋਟੀ? ਉਹ ਮੁਰਗਿਆ, ਰੋਟੀ ਖਾ ਲਈ ਓਏ? ਰੋਟੀ ਖਾ ਲਈ? ਰੋਟੀ ਦੇਖੀ ਜੇ ਕਿਵੇਂ ਕਿਵੇਂ ਜਾਂਦਾ।
मोबाइल बेटा तो आग लागो मने आवाज कर कोई कम मेरो को नहीं रो देख ले।
ये यहाँ ही होगा
ਹੈਂ?
एक मिनट में कर दी आवाज होली का उन्ने करो लो मैं करूं मैं मत मार कद की।
ये देखो, यो यो मेरे पास है ना ये यो प्लस है ना, ये देखो बिन्ना देख रहा।
आ देख
ਆ ਯੋ ਕਾ ਯੋ ਪਲੱਸ ਹੈ।
आग लागो टिंगर ने इतना ध्यान है और मैं बुढ़ी हो रही हूँ मने ठाई को नहीं किन्नू आवाज।
ਅੱਛਾ,
थे बुढ़ी हो रहे हो।
हाँ तो दिमाग तो कौन है मेरो।
ਦੇਖੋ ਜੀ ਕਿਵੇਂ ਲੱਗ ਰਹੀ ਹੈ, ਜਿਵੇਂ ਦੁੱਧ ਆਉਂਦਾ ਹੁੰਦਾ ਇਹਨਾਂ ਵਿੱਚੋਂ। ਠੀਕ ਹੈ, ਐਂ ਲੱਗੇ ਚੁੱਪ, ਐਂ ਲੱਗੇ।
देख जो बात है मगन हो रही है गवानी देख
ये प्लीज भाई देखा करो मैं।
ਅੱਛਾ ਨਾ, ਸਾਰਾ ਦਿਨ ਨਹੀਂ ਦੇਖਦੇ ਹੁੰਦੇ ਬਲੀਤ ਭਾਈ ਯਾਰ, ਬਲੀਤ ਭਾਈ ਸਾਰਾ ਦਿਨ, ਸਾਰਾ ਦਿਨ।
पूरी कणक लगा रखी है तो।
ਹਾਂਜੀ ਦੋਸਤੋ, ਹੁਣ ਦੱਸਦੇ ਹਾਂ ਤੁਹਾਨੂੰ ਸਾਰੀ ਕਹਾਣੀ ਵੀ ਅੱਜ। ਪਹਿਲਾਂ ਤੁਹਾਨੂੰ ਪਤਾ ਹੀ ਹੈ, ਤੁਸੀਂ ਅੱਗੇ ਦੇਖਿਆ ਪਹਿਲਾਂ ਵੀ ਓਢਾਂ ਤੋਂ ਅਲਟਰਾਸਾਊਂਡ ਹੋਈ ਨਹੀਂ ਗੀ, ਤੇ ਉਸ ਤੋਂ ਬਾਅਦ ਆਪਾਂ ਗਏ ਸੀਗੇ ਕਾਲਾਂ ਵਾਲੀ, ਤੇ ਕਾਲਾਂ ਵਾਲੀ ਤੋਂ ਅਲਟਰਾਸਾਊਂਡ ਕਰਵਾ ਕੇ ਫਿਰ ਆਏ ਪੁੱਠੇ ਓਢਾਂ। ਓਢਾਂ ਸਰਕਾਰੀ hospital ਦੇ ਵਿੱਚ ਉਹਨਾਂ ਨੂੰ ਨਰਸਾਂ ਨੂੰ ਦਿਖਾਇਆ ਜਾ ਕੇ, ਤੇ ਉਹ ਕਹਿੰਦੇ ਵੀ ਜਮਾਂ ਨੋਰਮਲ ਆਈ ਹੈ ਤੁਹਾਡੀ ਜਿਹੜੀ ਰਿਪੋਰਟ ਹੈ, ਨੋਰਮਲ ਹੈ, ਤੇ ਆਪਣੇ ਤੁਸੀਂ ਵੀ ਇੱਕ ਟੈਸਟ ਹੋਰ ਹੈ ਉਹ ਕਰਵਾਓ ਤੇ ਉਸ ਦੇ ਵਿੱਚ ਪਤਾ ਲੱਗ ਜੂਗਾ। ਤੇ ਜਿਹੜਾ ਦੂਜਾ ਆਪਾਂ ਟੈਸਟ ਕਰਵਾਇਆ ਸੀਗਾ ਉਹ ਆਇਆ ਵੀ ਥੋੜ੍ਹਾ ਜਿਹਾ ਇਨਫੈਕਸ਼ਨ ਆਇਆ ਵਿੱਚ, ਉਹਦੇ ਪੇਟ ਦੇ ਵਿੱਚ ਇਨਫੈਕਸ਼ਨ ਆਇਆ ਥੋੜ੍ਹਾ ਜਿਹਾ, ਤੇ ਉਹ ਵੀ ਜ਼ਿਆਦਾ ਡਰਨ ਵਾਲੀ ਗੱਲ ਹੈ ਨਹੀਂ, ਕੋਈ ਐਡੀ ਵੱਡੀ ਦਿੱਕਤ ਹੈ ਨਹੀਂ ਗੀ। ਉਹ ਦਵਾਈ ਦੇਤੀ ਉਹਨਾਂ ਨੇ ਤੇ ਦਵਾਈ ਦੇ ਨਾਲ ਇਹ ਸਾਰਾ ਠੀਕ ਹੋ ਜੂਗਾ। ਤੇ ਇੱਕ ਉਹਨਾਂ ਨੇ ਕਿਹਾ ਵੀ ਜ਼ਿਆਦਾ ਤੋਂ ਜ਼ਿਆਦਾ ਪਾਣੀ ਪੀਣਾ, ਵੀ ਪਾਣੀ ਦੇ ਨਾਲ ਜਿਹੜਾ ਆਪਣਾ ਪੇਟ ਦਾ ਹੁੰਦਾ ਨਾ ਜਿਹੜਾ ਅੱਧਾ ਰੋਗ ਕੱਟੀਦਾ ਪਾਣੀ ਦੇ ਨਾਲ, ਵੀ ਪਾਣੀ ਜ਼ਰੂਰੀ ਪੀਣਾ। ਵੀ ਹੁਣ ਸਿਆਲ ਹੈ, ਸਿਆਲ ਦੇ ਵਿੱਚ ਆਪਣਾ ਮਨ ਨਹੀਂ ਕਰਦਾ ਨਾ ਵੀ ਪਾਣੀ ਪੀਣ ਨੂੰ, ਤੇ ਉਹ ਕਹਿੰਦੇ ਵੀ ਜ਼ਿਆਦਾ ਤੋਂ ਜ਼ਿਆਦਾ ਜਿੰਨਾ ਵੀ ਹੋ ਸਕਦਾ ਉਨਾ ਪਾਣੀ ਪੀਓ, ਤੇ ਵੀ ਪੇਟ ਦਾ ਜਿਹੜਾ ਅੱਧਾ ਰੋਗ ਹੈ ਉਹ ਉਸੇ ਨਾਲ ਹੀ ਕੱਟਿਆ ਜਾਂਦਾ ਪਾਣੀ ਨਾਲ ਇਕੱਲੇ ਨਾਲ, ਹੈ ਨਾ। ਤੇ ਇਹ ਕਹਿੰਦੇ ਮੈਨੂੰ ਪਾਣੀ ਚੰਗਾ ਨਹੀਂ ਲੱਗਦਾ। ਹੈਂ, ਪਾਣੀ ਕਿਉਂ ਨਹੀਂ ਚੰਗਾ ਲੱਗਦਾ ਤੈਨੂੰ?
ਹੂੰ ਚੰਗਾ ਲੱਗੇ ਕੋਨੀ, ਪਾਲ ਹੋ ਰਹੀ ਨਹੀਂ ਜ਼ਿਆਦਾ।
ਫਿਰ ਪਾਲੇ ਨੂੰ ਕੀ ਹੁੰਦਾ ਫਿਰ ਪਾਲੇ ਬਾਰੇ?
ਬਾਵਾ ਹੀ ਕੋਨੀ।
ਹੂੰ
ਲੱਸੀ ਬਣਾਈ ਪੀ ਲਈ, ਬਾਵਾ ਹੀ ਕੋਨੀ ਪਾਣੀ। एक गुटको ले लियांगा पानी का।
ਅੱਛਾ, ਠੀਕ ਹੈ ਜੀ। ਤੇ ਹੁਣ ਆਹ ਦੇਖੋ ਸੂਰਿਆ ਖੁੱਡੇ ਦੇ ਵਿੱਚ ਵੜਿਆ ਬੈਠਾ, ਪਤਾ ਨਹੀਂ ਕੀ ਕਰੀ ਜਾਂਦਾ। ਕੀ ਕਰਦਾ ਇੱਥੇ ਓਏ? ਮੁਰਗਿਆਂ ਨੂੰ ਤੰਗ ਕਰੀ, ਉਹਨਾਂ ਨੂੰ ਛੇੜਦਾ ਏ। ਉਹਨਾਂ ਦੇ ਹੁਣ ਮਗਰ ਮਗਰ ਭੱਜੀ ਜਾਂਦੇ। ਪਹਿਲਾਂ ਤਾਂ ਪਹਿਲਾਂ ਮਗਰ ਮਗਰ ਭੱਜਦਾ ਫਿਰਦਾ ਸੀ ਉਹਨਾਂ ਦੇ। ਫੜ ਨਾ ਲਈ ਕਿਤੇ। ਅੱਛਾ ਇਧਰ ਆ ਓਏ, ਇਧਰ ਆ ਓਏ ਸੂਰਿਆ, ਸੂਰਿਆ ਇਧਰ ਆ। ਤੇ ਆਹ ਸਨਾ ਹੋਰੇ ਦੇਖੋ ਤਾਂ ਚੜੇ ਬੈਠੇ।
ਲੈ।
ਤੂ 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 ਤੂ।
ਦੇਖ ਦੇਖੋ, ਡਿੱਗ ਪਈ ਫੇਰ ਥੱਲੇ, ਹਾਂ, ਸਿਰ ਫੁੱਟ ਜੂਆ, ਸਿਰ ਫੁੱਟ ਜੂਆ।
ਸੂਰਿਆ, ਉਹ ਆ ਗਿਆ ਸੂਰਿਆ ਨਾਲ।
ਇਧਰ ਆਓ ਸੂਰਿਆ, ਇਧਰ ਆ ਓਏ ਸੂਰਿਆ, ਸੂਰਿਆ ਇਧਰ ਆ, ਇਧਰ ਆ ਓਏ। ਦੇਖੀ, ਮਿੱਟੀ ਨਾ ਖਾਈ, ਮੈਂ ਕੁੱਟੂਗਾ, ਦੇਖ ਲਈ, ਮਿੱਟੀ ਨਹੀਂ ਖਾਣੀ। ਇਧਰ ਆਇਆ, ਆ ਸਨਾ ਇਧਰ ਥੱਲੇ ਆ। ਹੈਂ, ਆ ਆਇਆ ਥੱਲੇ ਆ, ਇਧਰ ਥੱਲੇ ਆ।
ਇਹ ਮਾਰ ਕੇ
ਆਈ ਸ਼ਾਬਾਸ਼। ਹੁਣ ਹੈਂ, ਅੱਛਾ ਨਹੀਂ, ਅੱਜ ਉੱਥੇ ਕੀ ਖਾ ਕੇ ਆਇਆ ਸੀ? ਓਡਾ ਕੀ ਖਾ ਕੇ ਆਇਆ ਸੀ ਅੱਜ ਓਡਾ? ਹੈਂ, ਉੱਚੀ ਬੋਲ, ਉੱਚੀ ਉੱਚੀ।
ਬਰਗਰ।
ਅੱਛਾ, ਹਾਂ, ਸਵਾਦ ਲੱਗਿਆ ਬਰਗਰ ਤੈਨੂੰ? ਖਾਧਾ ਹੀ ਨਹੀਂ ਇਹਨੇ ਬਰਗਰ, ਹੈ ਨਾ? ਹਾਂ ਨਾ, ਇਹਨੇ ਤਾਂ ਖਾਧਾ ਹੀ ਨਹੀਂ ਹੈ ਨਾ ਬਰਗਰ।
ਓਏ ਕੋਣ
ਇਹ ਗਾਇਸ, ਇੱਕ ਇੱਕ ਗੱਲ ਦੱਸਦਾ ਤੁਹਾਨੂੰ ਹਾਸੀ ਵਾਲੀ ਵੀ ਹੈ ਨਾ, ਬਰਗਰ ਤਾਂ ਅਸੀਂ ਲੈ ਲਿਆ ਤੇ ਹੈ ਨਾ ਖਾਣਾ ਹੀ ਨਹੀਂ ਆਇਆ। ਅੱਧਾ ਤਾਂ ਇਹ ਥੱਲੇ ਸਿੱਟੀ ਗਈ ਤੇ ਅੱਧਾ ਖਾ ਗਈ ਇਹ। ਤੇ ਥੋੜਾ ਜਿਹਾ ਮਾੜਾ ਮੋਟਾ ਬਚ ਗਿਆ ਸੀ, ਉਹ ਇਹਨੇ ਡਸਟਬਿਨ ਦੇ ਵਿੱਚ ਪਾਤਾ। ਹਾਂ, ਖਾਧਾ ਹੀ ਨਹੀਂ ਗਿਆ ਤੂੰ ਬਰਗਰ ਖਾਣਾ ਨਹੀਂ ਆਇਆ ਇਹਨੇ ਸਾਰਾ।
ਐ ਹੈ ਗਾਇਜ਼, ਮੇਰੀ ਗੱਲ ਸੁਣੋ
ਇੱਥੋਂ ਇੱਥੋਂ ਆ ਸਾਰੀਆਂ ਰਾਫਾਂ ਰੂਫਾਂ ਸਾਰੀਆਂ ਲਪੇਟ ਲਈਆਂ।
ਗਾਇਜ਼, ਗਾਇਜ਼ ਮੈਂ तो ज्यादा बर्गे दे दियो है, गोभी का पत्ता गाल दिया।
ਹੂੰ ਤੇ ਫਿਰ ਇੱਕ ਇੱਕੋ ਜਿਹੇ ਹੁੰਦੇ, ਜ਼ਿਆਦਾ ਬਰਕਤ ਕਿ ਇੱਕ ਇੱਕੋ ਜਿਹੇ ਹੁੰਦੇ ਸਾਰੇ ਉਹ ਤਾਂ।
ऐ है मेरी गल सुनो, सागे तो चाउमीन बोला गाल दिया, सागे गोभी सागा पत्ता को नहीं है वे बोला गाल दिया, और सागे के नाम रे मैं प्याज या कंठा में फंस गया मेरे तो।
ਹਾਂ ਹਾਂ, ਪਿਆਜ਼ ਪਿਆਜ਼ ਟਮਾਟਰ।
टमाटर तो मेरा हाथ में आया ही कोनी मुंह में।
ਅੱਛਾ,
टमाटर का छोटा तो ये ले लिया, बड्डो मन दे दियो।
ਛੋਟਾ ਕ- ਹੁਣ ਤ- ਤੁਸੀਂ ਦੱਸੋ ਗਾਇਸ ਵੀ ਬਰਗਰ ਹੁੰਦਾ ਜਿਹੜਾ ਉਹ ਇੱਕੋ ਜਿਹੇ ਹੁੰਦੇ ਸਾਰੇ?
एक तो ਹੁੰਦਾ ਹੈ, ਇੱਕ ਤਾਂ ਹੁੰਦਾ ਹੈ, ਫਿਰ ਜ਼ਿਆਦਾ ਥਾਨ ਥਾਨੇ ਤੇ ਥੋੜਾ ਗੱਲ ਲਿਆ, ਥਾਨੇ ਵਧੀਆ ਗੱਲ ਕੀਤੀ ਹੈ ਔਰ ਮਨ ਇੰਨਾ ਪੜਦੀ ਹੋ।
ਹੂੰ ਹੂੰ ਅੱਛਾ,
ਅਰੇ ਆਧੇ तो नीचे गिंडिया सारा ही कन्ना देखा मैं तो चीज से
ਸਾਰੇ ਦੇ ਮੂੰਹ ਕੰਨ ਦੇਖੀ ਜਾਂਦੇ ਸੀ ਤੇ ਇਹ ਆਂਦੀ ਮੈਨੂੰ ਸ਼ਰਮ ਆਉਂਦੀ ਹੈ ਖਾਂਦੀ ਨੂੰ। ਤੇ ਮੈਂ ਕਿਹਾ, ਖਾਣ ਨੂੰ ਇਹ ਤੇ ਬਰਗਰ ਹੀ ਨਹੀਂ ਖਾਈਦਾ ਹੁੰਦਾ ਕਦੇ, ਹਨਾ ਵੀ।
ओहो, मैं तो नहीं मुड़ के कौन खाऊं बर्गर, मैं मुड़ के कौन खाऊं बर्गर,
ਤੇ ਹੈਂ, ਕਿਉਂ ਖਾਂਦੀ ਕਿਉਂ ਨਹੀਂ?
मैंने स्वाद ही नहीं लगता।
ਅੱਛਾ, ਹੁਣ ਸਵਾਦ ਨਾ ਤਾਂ ਪ- ਪਹਿਲਾਂ ਪਹਿਲਾਂ ਤਾਂ ਇਹ ਕਹੀ ਜਾਂਦੇ ਸੀ ਮੈਨੂੰ ਬਰਗਰ ਨਹੀਂ ਲਿਆ ਕੇ ਦਿੰਦੇ, ਬਰਗਰ ਨਹੀਂ।
ए, मेरे ला तू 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 ए आ गया पता है, आ गया, ए आ गया, ए आ गया, ए आ गया, छोड़ दे।
ਘਰੇ ਤਾਂ ਹੁਣ ਜੇ ਪੈਕ ਕਰਕੇ ਲਿਆ ਦਈਏ ਫਿਰ ਤਾਂ ਇਹ ਆਪ ਚਮਚਿਆਂ ਨਾਲ ਖਾ ਲੈਂਦੀ ਹੈ ਤੇ ਉਹ ਉੱਥੇ ਨਹੀਂ ਖਾਈਦਾ, ਇਹ ਤੋਂ ਸ਼ਰਮ ਆਉਂਦੀ ਇਹਨੂੰ।
हाँ।
ਚਲੋ ਜੀ, ਇਸ ਵੀਡੀਓ ਨੂੰ ਆਪਾਂ ਇੱਥੇ ਖਤਮ ਕਰਦੇ ਹਾਂ। ਥੱਕੇ ਪਏ ਹਾਂ ਸਾਰੇ ਦਿਨ ਦੇ, ਅ, ਕਿਉਂਕਿ ਸਫ਼ਰ ਦੇ ਵਿੱਚ ਥੱਕ ਜਾਂਦਾ ਬੰਦਾ ਨਾ, ਥੱਕੇ ਪਏ ਹਾਂ। ਤੇ ਹੁਣ ਆਪਣੇ ਮਿਲਦੇ ਹਾਂ ਜੀ ਕੱਲ ਦੀ ਵੀਡੀਓ ਦੇ ਵਿੱਚ। ਤੇ ਲਾਈਕ, ਸ਼ੇਅਰ, ਕਮੈਂਟ ਤੇ ਸਬਸਕ੍ਰਾਈਬ ਜ਼ਰੂਰ ਕਰ ਲਿਓ ਆਪਣੇ ਚੈਨਲ ਨੂੰ।
ओ।
ਜਿਹੜੇ ਵੀ ਨਵੇਂ ਨਵੇਂ ਆ ਉਹ ਸਾਰੇ ਜਣੇ ਵੀ ਸਬਸਕ੍ਰਾਈਬ ਕਰ ਲਿਓ। ਤੇ ਮਿਲਦੇ ਹਾਂ ਜੀ ਅਗਲੀ ਵੀਡੀਓ ਦੇ ਵਿੱਚ। ਬਾਏ ਬਾਏ ਜੀ।